ਤੇ ਆਪਣੇ ਨਾਲ ਹੁਣ ਜਿਹੜੇ ਜੁੜ ਚੁੱਕੇ ਨੇ ਨਿਰਮਲ ਊੜਾ that relief ਤੋਂ। ਨਿਰਮਲ ਮਾਨ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜ, ਸਤਿ ਸ਼੍ਰੀ ਅਕਾਲ ਹਰਜੋਤ ਭਾਜੀ, ਸਾਰੇ ਸੁਣਨ ਵਾਲੇ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਇਸ ਟਾਈਮ ਜਿਵੇਂ ਆਪਾਂ ਜਾਣਦੇ ਹੀ ਹਾਂ ਨਿਰਮਲ ਮਾਨ ਜੀ ਵੀ ਜੋ ਸਥਿਤੀ ਜਿਹੜੀ ਉਹ ਬਣੀ ਪਈ ਹੈਗੀ ਆ, ਨਵਾਂ ਬਿੱਲ, ਬਿਗ ਬਿਊਟੀਫੁਲ ਬਿੱਲ ਕਹਿੰਦੇ ਆ ਜੀ, ਉਹ ਪਾਸ ਹੋਣਾ ਆ, ਜਿਹਦੇ ਨਾਲ ਅਮਰੀਕਾ ਦੇ ਉੱਤੇ ਤਾਂ ਕਰਜ਼ਾ ਕਾਫੀ ਜ਼ਿਆਦਾ ਕਹਿੰਦੇ ਵੀ ਉਹ ਚੜ੍ਹਨ ਜਾ ਰਿਹਾ ਆ। ਆਮ ਲੋਕਾਂ ਦੇ ਲਈ ਕੋਈ ਰਾਹਤ ਨਜ਼ਰ ਆਉਂਦੀ ਹੈ ਇਸ ਦੇ ਵਿੱਚ? ਕਰਜ਼ੇ ਕੁਰਜ਼ੇ ਦੇ ਵਿੱਚ ਜਿਹੜੇ ਆਲਰੇਡੀ ਲੋਕ ਡੁੱਬੇ ਪਏ ਆ, ਕੁਛ ਉਸ ਦੇ ਵਿੱਚ ਫਰਕ ਪੈਣ ਦੀ ਹੈ ਆਸਾਰ?
ਵੈਲ, ਡਾਇਰੈਕਟਲੀ ਤਾਂ ਕੋਈ ਇੰਪੈਕਟ ਨਜ਼ਰ ਨਹੀਂ ਆਉਂਦਾ ਔਰ ਖਾਸ ਕਰਕੇ ਮਿਡਲ ਕਲਾਸ ਵਾਸਤੇ ਤੇ ਕੋਈ ਓਵਰਆਲ ਸ਼ਾਰਟ ਟਰਮ ਹੈਗੇ ਨੇ ਜਿਹੜੇ ਟੈਕਸ ਕੱਟਸ ਹੈਗੇ ਨੇ, ਪਰ ਟੈਕਸ ਕੱਟ ਵੀ ਉਹੀ ਨੇ ਜਿਹੜੇ ਔਨ ਦਾ ਆਨਗੋਇੰਗ ਬੇਸਿਸ ਤੇ ਟੈਕਸਸ ਜਿੰਨੇ ਜ਼ਿਆਦਾ ਪੇ ਕਰਦੇ ਨੇ। ਆਫ ਕੋਰਸ ਥੋੜੇ ਚਾਈਲਡ ਕ੍ਰੈਡਿਟ ਆਏ ਨੇ, ਪਰ ਮੈਜੋਰਿਟੀ ਜੇ ਤੁਸੀਂ ਦੇਖੋ ਤਾਂ ਬਿੱਲ ਬਿਲੀਅਨਰਸ ਵਾਸਤੇ ਹੀ ਹੈਗਾ। ਪਰ ਜੇ ਕੋਈ ਗੱਲ ਕਰੀਏ ਕਿ ਆਪਾਂ ਕਿਸੇ ਤਰ੍ਹਾਂ ਦਾ ਕੋਈ ਕਰਜ਼ਾ ਮਾਫ ਜਾਂ ਕੋਈ ਕਿਸੇ ਤਰ੍ਹਾਂ ਦੀ ਰਿਆਇਤ ਇੰਟਰਸਟ ਰੇਟਸ ਦੇ ਵਿੱਚ ਮਿਲੇਗੀ, ਉਹਦੇ ਅਸਾਰ ਇਸ ਟਾਈਮ ਨਹੀਂ ਇਹਦੇ ਵਿੱਚ, ਉਹ ਬਿੱਲ ਦੇ ਵਿੱਚ ਐਸੀ ਪ੍ਰੋਵੀਜ਼ਨ ਨਹੀਂ ਹੈਗੀ। ਪਰ ਓਵਰਆਲ ਕਹਿ ਰਹੇ ਨੇ ਕਿ ਬਿੱਲ ਦੇ ਆਉਣ ਨਾਲ ਸ਼ਾਇਦ ਇਕਨੋਮੀ ਜਿਹੜੀ ਇੱਕ ਵਾਰੀ ਦੁਬਾਰਾ ਰੀਵੈਂਪ ਹੋ ਜਾਏਗੀ ਤੇ ਚੀਜ਼ਾਂ ਥੋੜ੍ਹੀਆਂ ਦੁਬਾਰਾ ਮੂਵ ਹੋਣ ਸ਼ੁਰੂ ਹੋ ਜਾਣਗੀਆਂ, ਬਟ ਉਹਨੂੰ ਇਸ ਟਾਈਮ ਥੋੜ੍ਹਾ ਜਿਹਾ ਟੂ ਅਰਲੀ ਹੋਏਗਾ ਸਪੈਕੂਲੇਟ ਕਰਨ ਵਾਸਤੇ।
ਓਕੇ, ਠੀਕ ਹੈ ਜੀ। ਸੋ ਅਜਿਹੇ ਮੌਕਿਆਂ ਦੇ ਉੱਤੇ ਜਦੋਂ ਹੁਣ ਆਪਾਂ ਆਸ ਉਮੀਦ ਦੇ ਵਿੱਚ ਆ ਵੀ ਇਕਨੋਮੀ ਰਿਵਾਈਵ ਹੋਵੇ, ਆਪਾਂ ਫੇਰ ਉਸ ਕਹਿ ਲਓ ਵੀ ਸਮੇਂ ਵੱਲ ਨੂੰ ਮੁੜੀਏ ਜਦੋਂ ਸਭ ਕੁਝ ਠੀਕ ਜਿਹੜਾ ਉਹ ਚੱਲ ਰਿਹਾ ਸੀ, ਖਾਸ ਕਰਕੇ ਆਪਣੀਆਂ ਜੇਬਾਂ ਨੂੰ ਜਿਹੜਾ ਉਹ ਲੈ ਕੇ। ਪਰ ਉਸ ਦੇ ਦਰਮਿਆਨ ਇੰਤਜ਼ਾਰ ਤਾਂ ਆਪਾਂ ਨੂੰ ਕਰਨਾ ਪੈਣਾ ਜਿੰਨੀ ਦੇਰ ਤੱਕ ਉਹ ਚੀਜ਼ ਵਾਪਰਦੀ ਨਹੀਂ ਆ। ਉਸ ਦਰਮਿਆਨ ਜਿਹੜੇ ਡੈਟ ਤੋਂ ਕਰਜ਼ੇ ਦੇ ਵਿੱਚ ਜਿਹੜੇ ਫਸੇ ਪਏ ਨੇ ਲੋਕ, ਉਹਨਾਂ ਦੇ ਲਈ ਕੀ ਆਪਸ਼ਨਸ ਹੈਗੀਆਂ ਨੇ?
ਜੀ, ਬਿਲਕੁਲ। I think ਜਿੱਦਾਂ ਅੱਗੇ ਗੱਲ ਆਪਾਂ ਇਕਨੋਮੀ ਦੀ ਕਰ ਰਹੇ ਹਾਂ ਰਾਜ, ਤੇ ਇੰਪੋਰਟੈਂਟ ਗੱਲ ਇਹ ਹੈ ਕਿ ਸਾਡੀ ਪਰਸਨਲ ਇਕਨੋਮੀ ਜਿਹੜੀ ਜ਼ਿਆਦਾ ਇੰਪੋਰਟੈਂਟ ਹੈ। ਜੇ ਇਕਨੋਮੀ ਗ੍ਰੇਟ ਕੰਟਰੀ ਦੀ ਬਹੁਤ ਵਧੀਆ ਹੋ ਜਾਂਦੀ ਹੈ, ਜੇ ਸਾਡਾ ਪਰਸਨਲ ਫਾਈਨੈਂਸ਼ੀਅਲ ਖਰਾਬ ਨੇ, ਸੋ ਸਾਨੂੰ ਜ਼ਿਆਦਾ ਫਰਕ ਨਹੀਂ ਪੈਂਦਾ। ਔਰ ਜੇ ਇਕਨੋਮੀ ਸਾਰੀ ਦੁਨੀਆ ਦੀ ਵੀ ਖਰਾਬ ਹੋਏ, ਆਪਣੀ ਘਰ ਚੰਗਾ ਹੋਏ, ਤੇ ਸਾਡੇ ਵਾਸਤੇ ਇੰਪੈਕਟ ਬੈਟਰ, ਉਹਦਾ ਕੋਈ ਜ਼ਿਆਦਾ ਇੰਪੈਕਟ ਨਹੀਂ ਹੁੰਦਾ। ਇਸ ਟਾਈਮ ਜੇ ਓਵਰਆਲ that ਕਰੀਏ ਤਾਂ ਆਲਮੋਸਟ 1.3 ਟ੍ਰਿਲੀਅਨ ਡਾਲਰ that ਜਿਹੜਾ ਸਿਰਫ ਕ੍ਰੈਡਿਟ ਕਾਰਡ ਦਾ ਚੜ੍ਹ ਚੁੱਕਿਆ। ਜੇ ਬਾਕੀ ਡੈਟ ਕਰੀਏ ਗੱਲ ਤਾਂ ਉਹ ਤਾਂ ਹੋਰ ਵੀ ਜ਼ਿਆਦਾ ਹੈਗਾ। ਸੋ ਕ੍ਰੈਡਿਟ ਕਾਰਡ ਦਾ ਪ੍ਰੋਬਲਮ ਇਹ ਹੈ ਕਿ ਉਹਦੇ ਇੰਟਰਸਟ ਰੇਟ, ਭਾਵੇਂ ਤੁਸੀਂ ਬੈਸਟ ਤੁਹਾਡਾ ਕ੍ਰੈਡਿਟ ਸਕੋਰ ਹੈ ਔਰ ਬੈਸਟ ਤੁਹਾਡੀ ਜੌਬ ਹੈ, ਸਟਿਲ 20% ਤੋਂ ਸ਼ੁਰੂ ਹੁੰਦਾ ਹੈ, ਔਨ ਐਵਰੇਜ 24% ਚੱਲਦਾ ਪਿਆ, ਔਰ ਕਦੀ ਤੁਸੀਂ ਪੇਮੈਂਟ ਮਿਸ ਕਰ ਦੋ ਤਾਂ 30-30% ਤੇ ਵੀ ਆ ਜਾਂਦਾ। ਸੋ ਮੈਂ ਤਾਂ ਇਹੀ ਰਿਕਮੈਂਡ ਕਰਾਂਗਾ ਕਿ ਇਕਨੋਮੀ ਚੰਗੀ ਹੁੰਦੀ ਹੈ, ਖਰਾਬ ਹੁੰਦੀ ਹੈ, ਬਟ ਐਟਲੀਸਟ ਜੇ ਤੁਹਾਨੂੰ ਹਰ ਮਹੀਨੇ ਮਿਨੀਮਮ ਪੇਮੈਂਟਾਂ ਦੇਣੀਆਂ ਪੈ ਰਹੀਆਂ ਨੇ ਐਟਲੀਸਟ ਲਾਸਟ 3 ਮੰਥਸ ਤੋਂ, that is ਇਹ ਤਰੀਕਾ ਚੈੱਕ ਕਰਨ ਦਾ ਕਿ ਤੁਹਾਡਾ ਪਿਛਲੇ 3 ਮਹੀਨਿਆਂ 'ਚ ਤੁਸੀਂ ਮਿਨੀਮਮ ਪੇਮੈਂਟ ਦੇ ਰਹੇ ਹੋ ਕਿ ਨਹੀਂ ਦੇ ਰਹੇ, ਔਰ ਜੇ ਮਿਨੀਮਮ ਪੇਮੈਂਟ ਦੇ ਰਹੇ ਹੋ ਤਾਂ Is alarming situation. ਤੇ ਤੁਸੀਂ ਜਿਹੜਾ ਵੀ ਸਾਡੇ ਸਟਾਫ ਨੂੰ ਕਾਲ ਕਰਦਾ, ਨੰਬਰ ਮੈਂ ਇੱਕ ਵਾਰ ਦੱਸਦਾ ਚੱਲਾਂ, 888 888 9914, 888 888 9914, ਔਰ ਸਾਡੀ ਵੈਬਸਾਈਟ ਹੈ OORAA, oora.org। ਸੋ ਮੈਂ ਇਹੀ ਕਹਿ ਰਿਹਾ ਕਿ ਜਿੰਨਾ ਵੀ ਆਪਣਾ ਕਰ ਲਈਏ, ਓਵਰਆਲ ਜੇ ਇਕਨੋਮੀ ਚੰਗੀ ਹੁੰਦੀ ਹੈ, then we are ready for the economy. ਜੇ ਆਪਾਂ ਤੇ ਡੈਟ ਨਹੀਂ ਹੈਗਾ ਕੋਈ, because bad money is not going after good, good money is not going after bad. ਜੇ ਇਕਨੋਮੀ ਖਰਾਬ ਹੁੰਦੀ ਹੈ, ਸਟਿਲ we are ready, ਕਿਉਂਕਿ ਜੇ ਅਸੀਂ ਬੈਂਕਰਪਸੀ ਫਾਈਲ ਕਰ ਦਿੰਦੇ ਹਾਂ, 7 ਤੋਂ 10 ਸਾਲ ਲੱਗ ਜਾਂਦੇ ਨੇ, ਜਿਹਦੇ ਵਿੱਚ ਜਿੱਥੇ that settlement ਦੇ ਵਿੱਚ ਤੁਸੀਂ ਅਪ ਟੂ 60% ਬਚਾ ਲੈਂਦੇ ਹੋ। ਐਂਡ ਜਿੱਦਾਂ ਮੈਂ ਕਹਿ ਰਿਹਾ ਕਿ OORAA is one of the oldest company, ਅਸੀਂ ਇੱਕ ਨਿੱਕਾ ਪੈਸਾ ਚਾਰਜ ਨਹੀਂ ਕਰਦੇ ਜਿੰਨਾ ਤੁਹਾਡਾ ਕਰਜ਼ਾ ਮਾਫ ਨਹੀਂ ਹੋ ਜਾਂਦਾ। So you can still be out of debt as low as 6 months, maximum 4 ਸਾਲ ਦੇ ਉੱਤੇ, ਬਜਾਏ ਇਹਦੇ ਕਿ 7 ਤੋਂ 10 ਸਾਲ ਵਾਸਤੇ ਤੁਸੀਂ ਆਪਣਾ ਪੂਰਾ ਦਾ ਪੂਰਾ ਫਾਈਨੈਂਸ਼ੀਅਲ ਸਟਰਕਚਰ ਖਰਾਬ ਕਰ ਲਓ।
ਅੱਛਾ Nirmal Mann ਜੀ, ਇੱਥੇ I think important ਆ ਇਹ ਗੱਲ ਕਰਨੀ, ਕੁਝ ਹੈਬਿਟਸ ਕਰਕੇ ਬੰਦਾ ਏਡੇ ਕਰਜ਼ੇ ਦੇ ਵਿੱਚ ਜਿਹੜਾ ਉਹ ਫਸ ਜਾਂਦਾ, ਰਾਈਟ? ਵੀ ਉਹ ਤੁਸੀਂ ਹੈਲਪ ਕਰ ਦਿੰਦੇ ਆ, this is good, ਪਰ ਫਿਊਚਰ ਦੇ ਲਈ ਬੰਦੇ ਨੂੰ ਕੁਝ ਆਦਤਾਂ ਜਿਹੜੀਆਂ ਆਪਣੀਆਂ ਹੈਬਿਟਸ ਆ, ਖਾਸ ਕਰਕੇ ਫਾਈਨੈਂਸ਼ੀਅਲ ਹੈਬਿਟਸ ਆ, ਉਹਨਾਂ ਨੂੰ ਜ਼ਰੂਰ ਚੇਂਜ ਕਰਨ ਦੀ ਜਿਹੜੀ ਉਹ ਜ਼ਰੂਰਤ ਆ। ਕੀ ਟਿਪਸ ਤੁਸੀਂ ਦੇਣਾ ਚਾਹੁੰਦੇ ਆ ਜਿਹੜੇ ਰਾਈਟ now ਉਸ ਦੇ ਵਿੱਚੋਂ ਲੰਘ ਰਹੇ ਆ ਜਾਂ ਜਿਨ੍ਹਾਂ ਨੂੰ ਇਹ ਖਤਰਾ ਆ ਵੀ ਜਾਂ ਉਹ ਮਨ ਦੇ ਵਿੱਚ ਸੋਚਦੇ ਆ ਵੀ ਅਸੀਂ ਐਵੇਂ ਕਰਜ਼ੇ ਦੇ ਵਿੱਚ ਨਾ ਡੁੱਬ ਜਾਈਏ, ਕੀ ਟਿਪਸ ਉਹਨਾਂ ਨੂੰ ਤੁਸੀਂ ਦੇਣਾ ਚਾਹੁੰਦੇ ਆ ਵੀ ਇਸ ਡੈਟ ਦੇ ਪਹਾੜ ਤੋਂ ਜਿਹੜਾ ਉਹ ਬਚਿਆ ਜਾਵੇ?
ਔਰ ਟਿਪਸ ਤਾਂ ਤੁਸੀਂ ਹਰਜੋਤ ਭਾਜੀ ਗਾਹੇ ਬਗਾਹੇ ਦਿੰਦੇ ਰਹਿੰਦੇ ਹੋ ਆਲਮੋਸਟ, ਆਰ I think ਜੇ ਟਿਪਸ ਨੂੰ ਆਪਾਂ ਸਿਰਫ ਇਸ ਟਿਪ ਤੇ ਬਹਿ ਜਾਈਏ ਤੇ ਮੈਨੂੰ ਲੱਗਦਾ ਕਿ ਮਹੀਨਾ ਚਾਹੀਦਾ ਆਪਾਂ ਤੁਹਾਨੂੰ ਦੋਵਾਂ ਜਾਣਿਆਂ ਨੂੰ ਆਲਮੋਸਟ ਐਵਰੀ ਡੇ ਜੇ ਕਰੋ ਤਾਂ। ਸਭ ਤੋਂ ਵੱਡੀ ਇਸ਼ੂ ਆਪਣੀ ਕਮਿਊਨਿਟੀ ਦੀ ਇਹੀ ਹੈ ਕਿ ਓਨੇ ਸਾਡੇ ਕੋਲ ਹੁੰਦੇ ਨਹੀਂ ਜਿੰਨਾ ਅਸੀਂ ਸ਼ੋਅ ਆਫ ਕਰਨਾ ਹੁੰਦਾ। ਸੋ ਇੱਕ ਦੂਜੇ ਨਾਲ ਜੇ ਆਪਾਂ ਚਾਹੇ ਆਪਣੇ ਇੱਥੇ ਗੱਡੀਆਂ ਦੀ ਗੱਲਾਂ ਕਰ ਲਈਏ, ਚਾਹੇ ਘਰ ਦੀ ਗੱਲ ਕਰ ਲਈਏ, all the way back home ਜੇ ਇੰਡੀਆ ਜਾ ਕੇ ਵਿਆਹ ਕਰਨ ਦੀ ਗੱਲ ਕਰ ਲਈਏ, ਤੇ ਹਰ ਥਾਂ ਆਪਣੀ ਸ਼ਮਤਾ ਤੋਂ ਜ਼ਿਆਦਾ ਪੈਸੇ ਸਪੈਂਡ ਕਰਦੇ ਹਾਂ ਔਰ ਚੀਜ਼ਾਂ ਉਹ ਵੀ ਲੈ ਲੈਂਦੇ ਹਾਂ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ। ਔਰ ਇਸ਼ੂ ਜਨਰਲੀ ਇਹ ਹੁੰਦਾ ਕਿ <clears throat> ਜਦੋਂ ਵੀ ਅਸੀਂ ਕ੍ਰੈਡਿਟ ਕਾਰਡ ਸਪੈਂਡ ਕਰਦੇ ਹਾਂ, ਭਾਵੇਂ 2000 ਡਾਲਰ ਦਾ ਚਾਰਜ ਕਰੀਏ ਤੇ ਭਾਵੇਂ 50,000 ਡਾਲਰ ਦਾ ਕ੍ਰੈਡਿਟ ਕਾਰਡ ਚਾਰਜ ਕਰੀਏ, ਸਾਨੂੰ ਉਸ ਟਾਈਮ ਫੀਲ ਨਹੀਂ ਆਉਂਦੀ, ਕਿਉਂਕਿ ਕ੍ਰੈਡਿਟ ਕਾਰਡ ਦਾ ਜਿਹੜਾ ਸਿਸਟਮ ਇੱਦਾਂ ਦਾ ਬਣਿਆ ਹੋਇਆ। ਤੇ ਜੇ ਤਾਂ ਤੁਸੀਂ ਇਸ ਟਾਈਮ that ਦੇ ਵਿੱਚ ਹੈਗੇ, ਔਰ ਕਈ ਵਾਰ ਅਸੀਂ ਕੀ ਕਰਨ ਲੱਗ ਪਏ ਨੇ ਕਿ ਕ੍ਰੈਡਿਟ ਕਾਰਡ ਦਾ ਕਰਜ਼ਾ ਚੜ੍ਹਿਆ ਹੁੰਦਾ ਤੇ ਅਸੀਂ ਕਹਿੰਦੇ ਕ੍ਰੈਡਿਟ ਕਾਰਡ ਤੇ ਫੁੱਲ ਨੇ, ਹੁਣ ਡੈਬਿਟ ਕਾਰਡ ਕਰਨਾ ਸ਼ੁਰੂ ਕਰ ਦਿਓ, ਜਿਹਦੇ 'ਚ ਹੋਰ ਬੜੇ ਨੁਕਸਾਨ ਨੇ। ਨਾ ਤੁਹਾਡੀ ਚੀਜ਼ ਉਹ 'ਚ ਇੰਸ਼ੋਰਡ ਹੁੰਦੀ ਹੈ, ਚੀਜ਼ ਉੱਤੇ ਕੋਈ ਫਰਾਡ ਹੋ ਜਾਏ, ਤੁਸੀਂ ਉਹਦੇ ਵਾਸਤੇ ਸਿਕਿਉਰ ਨਹੀਂ ਹੈਗੇ। ਸੋ ਜੇ ਤੁਸੀਂ ਵਾਕਿਆ ਹੀ ਤੁਹਾਡੇ ਤੇ ਜੇ ਕੰਟਰੋਲ ਹੈ ਨਹੀਂ ਆਪਣੇ ਆਪ ਤੇ ਖਰਚਾ ਕਰਨ ਦੇ ਉੱਤੇ, ਕਿਉਂਕਿ ਕੰਪਲਸਿਵ ਬਾਈ ਲੋਕੀ ਬਹੁਤ ਕਰਦੇ ਨੇ, ਆਨਲਾਈਨ ਈਮੇਲ ਆ ਗਈ, ਕੱਪੜੇ ਲੈ ਲਏ, ਆਹ ਲੈ ਲਿਆ। ਸੋ ਜੇ ਤੁਸੀਂ ਕੈਸ਼ ਸਪੈਂਡ ਕਰੋ, ਮਤਲਬ ਜਿੱਥੇ ਤੁਸੀਂ 1000 ਦੇਣ ਲੱਗੇ ਤੁਹਾਨੂੰ ਇੱਕ ਸੈਕਿੰਡ ਲੱਗਦਾ, ਕ੍ਰੈਡਿਟ ਕਾਰਡ ਦੇ ਉੱਤੇ ਤੁਹਾਨੂੰ 1000 ਦੇ 10 ਨੋਟ ਗਿਣ ਕੇ ਦੇਣੇ ਪੈਣਗੇ, ਤਾਂ things are little more difficult. ਤੇ ਇੱਕ ਇਹ ਤਰੀਕਾ ਹੈਗਾ ਜੇ ਤੁਸੀਂ ਆਪਣਾ, ਔਰ ਕੋਸ਼ਿਸ਼ ਕਰੋ ਕਿ ਕ੍ਰੈਡਿਟ ਨੂੰ ਐਜ਼ ਅ ਕ੍ਰੈਡਿਟ ਨਾਲ ਕਨਵੀਨੀਅੰਸ ਯੂਜ਼ ਕਰੋ, because ਜੇ ਕ੍ਰੈਡਿਟ ਨੂੰ ਤੁਸੀਂ ਕ੍ਰੈਡਿਟ ਯੂਜ਼ ਕਰਨ ਲੱਗ ਪੈਂਦੇ ਕਿ ਮਿਨੀਮਮ ਪੇਮੈਂਟ 10,000 ਚੁੱਕ ਕੇ ਤੇ 200 ਦੀ ਪੇਮੈਂਟ ਦੇਣੀ ਸ਼ੁਰੂ ਕਰ ਦਿੱਤੀ, ਉਹਨੂੰ ਤਾਂ 40-50 ਸਾਲ ਲੱਗ ਜਾਣੇ। ਤਾਂ I think the best option is ਕਿ ਤੁਸੀਂ ਕਨਵੀਨੀਅੰਸ ਇਹ ਹੈ ਕਿ ਤੁਸੀਂ ਕ੍ਰੈਡਿਟ ਕਾਰਡ ਸਵਾਈਪ ਕੀਤਾ ਤੇ ਹਰ ਮਹੀਨੇ ਜਿੰਨੀ ਤੁਹਾਡੀ ਪੇਮੈਂਟ ਹੈਗੀ ਹੈ ਉਹਨੂੰ ਪੇ ਕਰੀ ਜਾਓ।
ਔਰ ਔਨ ਟਾਪ ਆਫ that, ਜੇ ਤੁਸੀਂ 30% ਤੋਂ ਥੱਲੇ ਰੱਖਦੇ ਆਪਣਾ ਕ੍ਰੈਡਿਟ ਲਿਮਿਟ ਦੀ ਸਪੈਂਡਿੰਗ, ਮੰਨ ਲਓ ਕਿ ਤੁਹਾਡੇ ਕੋਲ 10,000 ਦਾ ਕਾਰਡ ਹੈ, ਤੁਸੀਂ 3000 ਤੇ ਰੱਖਦੇ ਹੋ ਜਾਂ ਤੋਂ ਘੱਟ ਰੱਖਦੇ ਹੋ, ਤਾਂ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਵੀ ਖਰਾਬ ਨਹੀਂ ਹੁੰਦਾ। The minute you go over 30% of your credit limit, ਤੁਹਾਡਾ ਕ੍ਰੈਡਿਟ ਸਕੋਰ ਆ ਜਿਹੜਾ ਡਰਾਸਟਿਕਲੀ ਖਰਾਬ ਹੋਣ ਲੱਗ ਪੈਂਦਾ। ਸੋ I think ਇਹ ਜਿਹੜੀ ਚੀਜ਼ਾਂ ਨੇ, ਇਹਨਾਂ ਨੂੰ ਜੇ ਆਪਾਂ ਧਿਆਨ ਰੱਖੀਏ ਤੇ ਲੌਂਗ ਰਨ ਦੇ ਵਿੱਚ ਕਰਜ਼ਾ ਚੜ੍ਹਦਾ ਨਹੀਂ। ਹੁਣ ਜਿਹੜਾ ਚੜ੍ਹ ਗਿਆ ਤਾਂ ਆਫ ਕੋਰਸ ਆਪਾਂ ਉਹ 'ਚੋਂ ਹੈਲਪ ਕੱਢ ਸਕਦੇ ਹਾਂ, ਪਰ ਕੋਸ਼ਿਸ਼ ਇਹੀ ਕਰੀਏ ਕਿ ਆਪਾਂ ਨਾ ਚੜ੍ਹੇ।
ਜੀ, ਸੋ ਊੜਾ that relief ਵਾਲੇ ਦੇ ਨਾਲ ਤੁਸੀਂ ਸੰਪਰਕ ਕਰੋ, ਨਿਰਮਲ ਮਾਨ ਜੀ ਦੇ ਨਾਲ ਤੁਸੀਂ ਕੰਟੈਕਟ ਕਰੋ। ਇਹਨਾਂ ਦਾ ਫੋਨ ਨੰਬਰ 888 888 9914, 888 888 9914 ਦੇ ਉੱਤੇ ਕਾਲ ਕਰੋ। ਕੋਈ ਵੀ ਅਪ ਫਰੰਟ ਚਾਰਜ ਨਹੀਂ ਹੈ। ਗੱਲਬਾਤ ਕਰੋਗੇ ਜਦੋਂ ਤੁਹਾਡੇ ਬਾਕੀ ਕਰਜ਼ਿਆਂ ਦੇ ਨਾਲ ਜਿਹੜਾ ਉਹ ਮੁਆਫ ਜਿਹੜਾ ਉਹ ਉਹਨਾਂ ਨੇ ਕਰਵਾਉਣਾ ਆ, ਉਹ ਸਾਰਾ ਕੁਝ ਉਸ ਦੇ ਵਿੱਚ ਹੀ ਜਿਹੜੀਆਂ ਆ ਉਹ ਸੈਟਲ, ਫੀਸ ਵਗੈਰਾ ਵੀ ਜਿਹੜੀ ਉਸ ਦੇ ਵਿੱਚ ਨਾਲ ਜਿਹੜੀ ਉਹ ਸੈਟਲ ਕਰ ਲਈ ਜਾਂਦੀ ਆ। ਪੂਰੀ ਕੌਨਫੀਡੈਂਸ਼ੀਅਲ ਗੱਲਬਾਤ ਹੁੰਦੀ ਆ, ਗੁਪਤ ਜਿਹੜੀ ਰਹਿ ਕੇ ਇਸ ਦੇ ਵਿੱਚ ਗੱਲਬਾਤ ਹੁੰਦੀ ਹੈ। ਕਿਸੇ ਨੂੰ ਵੀ ਜਿਹੜਾ ਉਹ ਪਤਾ ਨਹੀਂ ਹੁੰਦਾ ਤੁਹਾਡੇ ਬਾਰੇ ਵੀ ਤੁਸੀਂ ਇਸ ਪ੍ਰੋਸੈਸ ਦੇ ਥਰੂ ਜਿਹੜਾ ਉਹ ਲੰਘ ਰਹੇ ਆ। ਇਹ ਤੁਹਾਨੂੰ ਤੇ ਜਿਹਨੂੰ ਤੁਸੀਂ ਦੱਸੋਗੇ ਉਹਨਾਂ ਨੂੰ ਹੀ ਜਿਹੜਾ ਉਹ ਸਿਰਫ ਪਤਾ ਆ, ਅਦਰਵਾਈਜ਼ ਇਹਨਾਂ ਵੱਲੋਂ ਕਿਸੇ ਦੇ ਨਾਲ ਇਹ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਂਦੀ। ਸੋ ਜੇ ਤੁਹਾਨੂੰ ਵੀ ਲੱਗ ਰਿਹਾ ਆ ਵੀ ਕਰਜ਼ੇ ਦਾ ਭਾਰ ਆ, ਔਖੇ ਹੋ ਰਹੇ ਆ, ਸੋ ਮੁਸ਼ਕਲ ਦੇ ਵਿੱਚ ਫਸਣ ਦੇ ਨਾਲੋਂ ਇਹ ਰਿਲੀਫ, that relief ਦਾ ਜਿਹੜਾ ਉਹ ਫਾਇਦਾ ਚੱਕੋ। ਨਿਰਮਲ ਮਾਨ ਹੁਣਾਂ ਦੇ ਆਫਿਸ ਦੇ ਵਿੱਚ ਕੰਟੈਕਟ ਕਰੋ 888 888 9914, 888 888 9914 ਦੇ ਉੱਤੇ। ਸੋ ਨਿਰਮਲ ਮਾਨ ਜੀ, ਜਾਂਦੇ ਜਾਂਦੇ ਜੇ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਾਕੀ I think bill ਦੇ ਬਾਅਦ ਹੀ ਪਤਾ ਲੱਗਣਾ। ਔਨ ਐਵਰੇਜ I think 3 ਤੋਂ 6 ਮਹੀਨੇ 'ਚ ਆਪਾਂ ਨੂੰ ਆਈਡੀਆ ਹੋਣ ਲੱਗ ਪਏਗਾ ਕਿ ਬਿੱਲ ਦੀ ਕੀ ਬੈਨੀਫਿਟਸ ਹੈਗੇ ਨੇ। ਬਟ I don't think ਕਿ ਮੈਂ ਆਪਣੀ ਕਮਿਊਨਿਟੀ ਨੂੰ ਕਹਾਂਗਾ ਕਿ 3 ਤੋਂ 6 ਮਹੀਨੇ ਵੇਟ ਕਰੋ ਔਰ 3-4 ਮਹੀਨੇ ਜਿਹੜੀ ਮਿਨੀਮਮ ਪੇਮੈਂਟ ਕਰਦੇ ਪਏ ਹੋ, ਉਹ ਮਨੀ ਸਾਰਾ ਟੋਟਲੀ ਵੇਸਟ ਜਾਂਦਾ ਪਿਆ। ਕਾਲ ਕਰ ਲਓ। I think ਜੇ ਆਪਸ਼ਨ ਤੁਹਾਡਾ ਜਿਹੜਾ ਵੀ ਹੈਗਾ ਬੈਟਰ, ਸਾਡਾ ਸਟਾਫ ਦੱਸ ਦੇਗਾ। So in general you can save hundreds of thousands of dollars ਜੇ ਤੁਸੀਂ that settlement ਵਿੱਚ ਆ ਜਾਂਦੇ ਹੋ, ਔਰ ਇਹਦਾ ਓਵਰਆਲ ਇੰਪੈਕਟ ਜਿਹੜਾ ਉਹ ਬੜਾ ਮਿਨੀਮਮ ਜਾਂ ਨਾ ਬਰਾਬਰ ਹੈ ਵਿਦਇਨ ਇਅਰਸ।
ਜੀ, thank you Nirmal Mann ਜੀ, ਬੜੀ ਮਿਹਰਬਾਨੀ, ਸ਼ੁਕਰੀਆ, ਮਿਲਦੇ ਹਾਂ ਅਗਲੀ ਵਾਰੀ। ਸਤਿ ਸ਼੍ਰੀ ਅਕਾਲ।
Thank you Prabha.
ਜੀ, ਸੋ ਇੱਥੇ ਹੀ ਜਿਹੜਾ ਜੀ ਹੁਣ ਆਪਾਂ।